ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਸੱਚੇ ਪਾਤਸ਼ਾਹ। ਅੱਜ ਤੁਹਾਨੂੰ ਗਿੱਧੇ ਦਾ ਤਮਾਸ਼ਾ ਸੁਣਾਉਣ ਲੱਗੀ ਹਾਂ ਮੈਂ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਇਹ ਸਾਰੇ ਤਮਾਸ਼ਿਆਂ ਨੂੰ ਤੁਸੀਂ ਵੀ ਲਿਖ ਕੇ ਰੱਖਿਆ ਕਰੋ, ਜਦੋਂ ਕਿਤੇ ਮੌਕਾ ਮਿਲਦਾ ਇਹਨਾਂ ਨੂੰ ਜ਼ਰੂਰ ਕਰਿਆ ਕਰੋ ਗਿੱਧੇ 'ਚ। ਹੁਣ ਦੇ ਬੱਚੇ ਤਾਂ ਤਮਾਸ਼ਿਆਂ ਦਾ ਮਤਲਬ ਹੀ ਭੁੱਲੇ ਹੋਏ ਨੇ ਵੀ ਕਿਵੇਂ ਹੁੰਦਾ ਤਮਾਸ਼ਾ। ਉਹ ਜਿਵੇਂ ਕੁੜੀਆਂ ਆਲੇ ਦੁਆਲੇ ਘੇਰਾ ਘੱਤਿਆ ਹੁੰਦਾ, ਗਿੱਧਾ ਪਾਉਂਦੀਆਂ ਨੇ ਕੁੜੀਆਂ ਬੁੜੀਆਂ ਸਾਰੀਆਂ, ਵਿਚਾਲੇ ਇੱਕ ਕੁੜੀ ਆਪਦੀ ਚੁੰਨੀ ਦਾ ਐਂ ਸਿਰ 'ਤੇ ਪੱਗ ਜਿਹੀ ਬੰਨ੍ਹ ਲੈਂਦੀ ਹੈ ਅਤੇ ਦੂਜੀ ਫੇਰ ਉਹਨੂੰ ਆਪਦਾ ਪਤੀ ਬਣਾ ਕੇ ਕੁਛ ਨਾ ਕਹਿੰਦੀ ਆ। ਉਹ ਜਿਹੜਾ ਕੁਛ ਕਹਿੰਦੀ ਆ, ਉਹ ਮੈਂ ਤੁਹਾਨੂੰ ਗਿੱਧੇ 'ਚ ਇਹ 'ਚ ਸੁਣਾਉਂਦੀ ਹਾਂ ਗੀਤ ਰਾਹੀਂ, ਅਤੇ ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ। ਕੁੰਡੇ ਵਿਕਣੇ ਆਏ ਨਾਲੇ ਆਏ ਦੇਗਚੇ, ਕੁੰਡਾ ਲੈ ਦੇ ਵੇ ਭਾਬੋ ਨੂੰ ਵੇਚ ਕੇ। ਕੁੰਡੇ ਵਿਕਣੇ ਆਏ ਨਾਲੇ ਆਏ ਦੇਗਚੇ, ਕੁੰਡਾ ਲੈ ਦੇ ਵੇ ਭਾਬੋ ਨੂੰ ਵੇਚ ਕੇ, ਕੁੰਡਾ ਲੈ ਦੇ ਵੇ ਭਾਬੋ ਨੂੰ ਵੇਚ ਕੇ, ਕੁੰਡਾ ਲੈ ਦੇ ਵੇ ਭਾਬੋ ਨੂੰ ਵੇਚ ਕੇ। ਭਾਬੋ ਨਾ ਵਿਕਦੀ ਓ ਨਾਰ ਬਗਾਨੀ ਐ, ਭਾਬੋ ਨਾ ਵਿਕਦੀ ਓ ਨਾਰ ਬਗਾਨੀ ਐ, ਤੈਨੂੰ ਵੇਚੂੰਗਾ ਤੂੰ ਮੇਰੀ ਜਨਾਨੀ ਐ, ਤੈਨੂੰ ਵੇਚੂੰਗਾ ਤੂੰ ਮੇਰੀ ਜਨਾਨੀ ਐ। ਭਾਬੋ ਨਾ ਵਿਕਦੀ ਓ ਨਾਰ ਬਗਾਨੀ ਐ, ਤੈਨੂੰ ਵੇਚੂੰਗਾ ਤੂੰ ਮੇਰੀ ਜਨਾਨੀ ਐ, ਤੈਨੂੰ ਵੇਚੂੰਗਾ ਤੂੰ ਮੇਰੀ ਜਨਾਨੀ ਐ, ਤੈਨੂੰ ਵੇਚੂੰਗਾ ਤੂੰ ਮੇਰੀ ਜਨਾਨੀ ਐ। ਕੁੰਡੇ ਵਿਕਣੇ ਆਏ ਨਾਲੇ ਆਏ ਦੇਗਚੇ, ਕੁੰਡਾ ਲੈ ਦੇ ਵੇ ਬੇਬੇ ਨੂੰ ਵੇਚ ਕੇ। ਕੁੰਡੇ ਵਿਕਣੇ ਆਏ ਨਾਲੇ ਆਏ ਦੇਗਚੇ, ਕੁੰਡਾ ਲੈ ਦੇ ਵੇ ਬੇਬੇ ਨੂੰ ਵੇਚ ਕੇ, ਕੁੰਡਾ ਲੈ ਦੇ ਵੇ ਬੇਬੇ ਨੂੰ ਵੇਚ ਕੇ, ਕੁੰਡਾ ਲੈ ਦੇ ਵੇ ਬੇਬੇ ਨੂੰ ਵੇਚ ਕੇ, ਕੁੰਡਾ ਲੈ ਦੇ ਵੇ ਬੇਬੇ ਨੂੰ ਵੇਚ ਕੇ। ਬੇਬੇ ਨਾ ਵਿਕਦੀ ਓ ਬੁੱਢੀ ਠੇਰੀ ਐ, ਤੈਨੂੰ ਵੇਚੂੰਗਾ ਤੂੰ ਔਰਤ ਮੇਰੀ ਐ। ਬੇਬੇ ਨਾ ਵਿਕਦੀ ਓ ਬੁੱਢੀ ਠੇਰੀ ਐ, ਤੈਨੂੰ ਵੇਚੂੰਗਾ ਤੂੰ ਔਰਤ ਮੇਰੀ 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 ਐ।
ਕੂੰਡੇ ਵਿਕਣੇ ਆਏ ਨਾਲੇ ਆਏ ਦੇਗਚੇ ਵੇ, ਕੂੰਡੇ ਵਿਕਣੇ ਆਏ ਨਾਲੇ ਆਏ ਦੇਗਚੇ। ਕੂੰਡਾ ਲੈ ਦੇ ਵੇ ਭੈਣਾਂ ਨੂੰ ਵੇਚ ਕੇ, ਕੂੰਡਾ ਲੈ ਦੇ ਵੇ ਭੈਣਾਂ ਨੂੰ ਵੇਚ ਕੇ, ਕੂੰਡਾ ਲੈ ਦੇ ਵੇ ਭੈਣਾਂ ਨੂੰ ਵੇਚ ਕੇ, ਕੂੰਡਾ ਲੈ ਦੇ ਵੇ ਭੈਣਾਂ ਨੂੰ ਵੇਚ ਕੇ। ਭੈਣਾਂ ਨਾ ਵਿਕਦੀ, ਭੈਣਾਂ ਨਾ ਵਿਕਦੀ ਉਹ ਧਨ ਪਰਾਇਆ ਨੀ, ਤੈਨੂੰ ਵੇਚੂੰਗਾ ਜਿਹਨੂੰ ਕੱਲ੍ਹ ਵਿਆਹਿਆ ਨੀ। ਭੈਣਾਂ ਨਾ ਵਿਕਦੀ ਉਹ ਧਨ ਪਰਾਇਆ ਨੀ, ਤੈਨੂੰ ਵੇਚੂੰਗਾ ਜਿਹਨੂੰ ਕੱਲ੍ਹ ਵਿਆਹਿਆ ਨੀ। ਭੈਣਾਂ ਨਾ ਵਿਕਦੀ ਉਹ ਧਨ ਪਰਾਇਆ ਨੀ, ਤੈਨੂੰ ਵੇਚੂੰਗਾ ਜਿਹਨੂੰ ਕੱਲ੍ਹ ਵਿਆਹਿਆ ਨੀ। ਤੈਨੂੰ ਵੇਚੂੰਗਾ ਜਿਹਨੂੰ ਕੱਲ੍ਹ ਵਿਆਹਿਆ ਨੀ, ਤੈਨੂੰ ਵੇਚੂੰਗਾ ਜਿਹਨੂੰ ਕੱਲ੍ਹ ਵਿਆਹਿਆ ਨੀ। ਕੂੰਡੇ ਵਿਕਣੇ ਆਏ ਨਾਲੇ ਆਏ ਦੇਗਚੇ, ਕੂੰਡਾ ਲੈ ਦੇ ਵੇ ਮਾਮੀ ਨੂੰ ਵੇਚ ਕੇ। ਕੂੰਡੇ ਵਿਕਣੇ ਆਏ ਨਾਲੇ ਆਏ ਦੇਗਚੇ, ਕੂੰਡਾ ਲੈ ਦੇ ਵੇ ਮਾਮੀ ਨੂੰ ਵੇਚ ਕੇ, ਕੂੰਡਾ ਲੈ ਦੇ ਵੇ ਮਾਮੀ ਨੂੰ ਵੇਚ ਕੇ, ਕੂੰਡਾ ਲੈ ਦੇ ਵੇ ਮਾਮੀ ਨੂੰ ਵੇਚ ਕੇ, ਕੂੰਡਾ ਲੈ ਦੇ ਵੇ ਮਾਮੀ ਨੂੰ ਵੇਚ ਕੇ। ਮਾਮੀ ਨਾ ਵਿਕਦੀ ਉਹ ਬਾਹਲੀ ਚੰਗੀ ਐ, ਮਾਮੀ ਨਾ ਵਿਕਦੀ ਉਹ ਬਾਹਲੀ ਚੰਗੀ ਨੀ, ਤੈਨੂੰ ਵੇਚੂੰਗਾ ਜਿਹੜੀ ਬੋਲੇ ਮੰਦੀ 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 ਨੀ। ਕੂੰਡੇ ਵਿਕਣੇ ਆਏ ਨਾਲੇ ਆਏ ਦੇਗਚੇ, ਕੂੰਡਾ ਲੈ ਦੇ ਵੇ ਭੂਆ ਨੂੰ ਵੇਚ ਕੇ। ਕੂੰਡੇ ਵਿਕਣੇ ਆਏ ਨਾਲੇ ਆਏ ਦੇਗਚੇ, ਕੂੰਡਾ ਲੈ ਦੇ ਵੇ ਭੂਆ ਨੂੰ ਵੇਚ ਕੇ, ਕੂੰਡਾ ਲੈ ਦੇ ਵੇ ਭੂਆ ਨੂੰ ਵੇਚ ਕੇ, ਕੂੰਡਾ ਲੈ ਦੇ ਵੇ ਭੂਆ ਨੂੰ ਵੇਚ ਕੇ, ਕੂੰਡਾ ਲੈ ਦੇ ਵੇ ਭੂਆ ਨੂੰ ਵੇਚ ਕੇ। ਭੂਆ ਨਾ ਵਿਕਦੀ ਸਾਡਾ ਫੁੱਫੜ ਡਾਢਾ ਨੀ, ਤੈਨੂੰ ਵੇਚੂੰਗਾ ਤੇਰੇ ਤੇ ਜ਼ੋਰ ਸਾਡਾ ਨੀ। ਭੂਆ ਨਾ ਵਿਕਦੀ ਸਾਡਾ ਫੁੱਫੜ ਡਾਢਾ ਨੀ, ਤੈਨੂੰ ਵੇਚੂੰਗਾ ਪੂਰਾ ਜ਼ੋਰ ਸਾਡਾ ਨੀ, ਤੈਨੂੰ ਵੇਚੂੰਗਾ ਪੂਰਾ ਜ਼ੋਰ ਸਾਡਾ ਨੀ, ਤੈਨੂੰ ਵੇਚੂੰਗਾ ਪੂਰਾ ਜ਼ੋਰ ਸਾਡਾ ਨੀ। ਕੂੰਡੇ ਵਿਕਣੇ ਆਏ ਨਾਲੇ ਆਏ ਦੇਗਚੇ, ਕੂੰਡਾ ਲੈ ਦੇ ਵੇ ਮਾਸੀ ਨੂੰ ਵੇਚ ਕੇ। ਕੂੰਡੇ ਵਿਕਣੇ ਆਏ ਨਾਲੇ ਆਏ ਦੇਗਚੇ, ਕੂੰਡਾ ਲੈ ਦੇ ਵੇ ਮਾਸੀ ਨੂੰ ਵੇਚ ਕੇ, ਕੂੰਡਾ ਲੈ ਦੇ ਵੇ ਮਾਸੀ ਨੂੰ ਵੇਚ ਕੇ, ਕੂੰਡਾ ਲੈ ਦੇ ਵੇ ਮਾਸੀ ਨੂੰ ਵੇਚ ਕੇ।
ਮਾਸੀ ਨਾ ਵਿਕਦੀ ਉਹ ਨਾਰ ਪਰਾਈ ਐ, ਤੈਨੂੰ ਵੇਚੂੰਗਾ ਤੂੰ ਕੱਲ੍ਹ ਵਿਆਹੀ ਐ। ਮਾਸੀ ਨਾ ਵਿਕਦੀ ਉਹ ਨਾਰ ਪਰਾਈ ਐ, ਤੈਨੂੰ ਵੇਚੂੰਗਾ ਤੂੰ ਕੱਲ੍ਹ ਵਿਆਹੀ ਐ। ਤੈਨੂੰ ਵੇਚੂੰਗਾ ਤੂੰ ਕੱਲ੍ਹ ਵਿਆਹੀ ਐ। ਤੈਨੂੰ ਵੇਚੂੰਗਾ ਤੂੰ ਕੱਲ੍ਹ ਵਿਆਹੀ ਐ। ਤੈਨੂੰ ਵੇਚੂੰਗਾ ਤੂੰ ਕੱਲ੍ਹ ਵਿਆਹੀ ਐ।